ਸਾਹਿਬ, ਅੱਜ ਅਕਾਲੀ ਦਲ ਪੰਥਕ ਸੁਧਾਰ ਲਹਿਰ ਵੱਲੋਂ ਜਿਹੜਾ ਇਹ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਮੌਕੇ ਉਪਰਾਲਾ ਕੀਤਾ ਗਿਆ, ਇਹਨੂੰ ਕਿਵੇਂ ਪਰਿਭਾਸ਼ਿਤ ਕਰੋਗੇ ਆਪ ਜੀ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਇੱਥੋਂ ਪਤਾ ਲੱਗਦਾ ਹੈ ਕਿ ਪੈਸਾ, ਦੌਲਤ, ਜ਼ਮੀਨਾਂ ਸਾਰੀਆਂ ਕਿਸੇ ਕੰਮ ਨਹੀਂ ਆਉਂਦੀਆਂ ਹਨ। ਕੰਮ ਆਉਂਦੀ ਹੈ ਤੁਹਾਡੀ ਇਮਾਨਦਾਰੀ, ਦਿਆਨਤਦਾਰੀ ਤੇ ਪੰਥ ਦੇ ਲਈ ਕੰਮ ਕਰਨ ਵਾਲੇ, ਆਪਣੇ ਦੇਸ਼ ਕੌਮ ਦੇ ਲਈ ਕੰਮ ਕਰਨ ਵਾਲੇ। ਟੌਹੜਾ ਸਾਹਿਬ ਨੇ ਨਾ ਜ਼ਿੰਦਗੀ ਦੇ ਵਿੱਚ ਬਹੁਤੀਆਂ ਜ਼ਮੀਨਾਂ ਬਣਾਈਆਂ, ਨਾ ਪੈਸਾ ਬਣਾਇਆ, ਨਾ ਘਰ ਬਣਾਇਆ ਤੇ ਨਾ ਵੱਡੀਆਂ ਕਾਰਾਂ ਲਈਆਂ। ਸਾਰੀ ਜ਼ਿੰਦਗੀ ਬਿਲਕੁਲ ਹੀ ਸਾਫ਼ ਸੁਥਰੀ ਆਪਣੀ ਸਾਰੀ। ਅੱਜ ਤੁਸੀਂ ਦੇਖਦੇ ਹੋ ਕਿ ਸੌ ਸਾਲ ਹੋ ਗਏ ਜਨਮ ਨੂੰ, ਕਿੱਡਾ ਬੜਾ ਇਕੱਠ ਹੋਇਆ, ਬਿਨਾਂ ਕਹੇ ਹੋਇਆ ਲੋਕ ਆਪ ਮੁਹਾਰੇ ਆਏ ਤੇ ਅੱਜ ਹੁਣ ਤਿੰਨ ਵੱਜ ਗਏ, ਹਾਲ ਤੱਕ ਕੋਈ ਕੰਮ ਖਤਮ ਨਹੀਂ ਹੋਇਆ। ਇਹ ਤੋਂ ਪਤਾ ਕਿੰਨੇ ਕੁ ਲੀਡਰਸ਼ਿਪ ਆਈ ਹੈ। ਔਰ ਉਹਨਾਂ ਲੋਕਾਂ ਨੇ ਜਿਹੜਾ ਟੌਹੜਾ ਸਾਹਿਬ ਵਿਰੋਧ ਕਰਦੇ ਸੀ, ਉਹਨਾਂ ਨੇ ਜ਼ੋਰ ਲਾਇਆ ਇਕੱਠ ਨਾ ਹੋਵੇ। ਉਹਨਾਂ ਨੇ ਪੈਰਲਲ ਇਕੱਠ ਗੁਰਦੁਆਰਾ ਦੁਖਨਿਵਾਰਨ ਸਾਹਿਬ ਰੱਖ ਲਿਆ, ਪਰ ਫੇਰ ਵੀ ਲੋਕ ਆਪ ਮੁਹਾਰੇ ਆਏ ਨੇ। ਕਈਆਂ ਦੀ ਮਜਬੂਰੀ ਸੀ, ਮੁਲਾਜ਼ਮ ਸੀ, ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਤਨਖਾਹ ਕੱਟੀ ਜਾਊਗੀ, ਤੁਹਾਨੂੰ ਸਸਪੈਂਡ ਕਰ ਦਾਂਗੇ, ਇੱਥੇ ਆਉਣਾ। ਉਹ ਵੀ ਸਵੇਰੇ ਇੱਥੇ ਹਾਜ਼ਰੀ ਲਾ ਕੇ ਫਿਰ ਗਏ।
ਕੀ ਸੁਨੇਹਾ ਕੀ ਦਿੰਦੇ ਹੋ?
ਦੇਖੋ, ਗੁਰੂ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਦੇਵੇ, ਤਾਕਤ ਦੇਵੇ, ਇਮਾਨਦਾਰੀ ਦੇਵੇ। ਜਿਹੜਾ ਕੰਮ ਅੱਜ ਲੋਕ ਕਹਿ ਰਹੇ ਨੇ, ਅੱਜ ਦੇਖੋ ਕੁਛ ਆਪਾਂ ਕਹੀ ਜਾਈਏ, ਸਿਆਸੀ ਲੋਕਾਂ ਨੂੰ ਲੋਕ ਨਫ਼ਰਤ ਨਾਲ ਦੇਖਦੇ, ਬਹੁਤ ਚੰਗਾ ਨਹੀਂ ਸਮਝਦੇ। ਹਰ ਬੰਦਾ ਚਾਹੁੰਦਾ ਵੀ ਜਾਂ ਇਹ ਠੱਗ ਹੈ ਜੀ, ਸਿਆਸਤ ਦੇ ਵਿੱਚ ਹੈ ਤਾਂ ਇਹ ਠੱਗ ਹੈ। ਜੇ ਅਸੀਂ ਸਾਰੇ ਇਮਾਨਦਾਰੀ ਨਾਲ ਕੰਮ ਕਰਨ ਲੱਗੇ, ਨਾਲ ਹੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਇਮਾਨਦਾਰੀ ਤੇ ਦਿਆਨਤਦਾਰੀ ਦੀ ਕਦਰ ਕਰੀਏ। ਆਪਾਂ ਕਈ ਵਾਰੀ ਜਿਹੜੇ ਮਾੜੇ ਬੰਦੇ ਨੇ, ਆਪਾਂ ਰੋਜ਼ ਵਿਰੋਧ ਕਰਦੇ ਹਾਂ ਉਹਨਾਂ ਦਾ, ਫਿਰ ਇਲੈਕਸ਼ਨ ਦੇ ਵਿੱਚ ਆ ਕੇ ਆਪਾਂ ਥੋੜ੍ਹੇ ਵਿੱਚ ਲਾਲਚ ਦੇ ਵਿੱਚ ਆ ਕੇ ਫਿਰ ਆਪਾਂ ਉਹਨੂੰ ਵੋਟਾਂ ਪਾ ਦਿੰਦੇ ਹਾਂ, ਜਿਤਾ ਦਿੰਦੇ ਹਾਂ। ਫਿਰ ਲੋਕ ਵੀ ਇਹੀ ਗੱਲ ਸੋਚਦੇ ਨੇ ਵੀ ਪੰਜ ਸਾਲ ਦੀ ਗੱਲ ਹੈ, ਪੰਜ ਸਾਲ ਬਾਅਦ ਆਵਾਂਗੇ ਤੇ ਇੰਨਾ ਕੁਝ ਕਰ ਦਾਂਗੇ ਤੇ ਲੋਕਾਂ ਨੇ ਵੋਟਾਂ ਪਾ। ਇਹ ਜਿੰਨਾ ਚਿਰ ਆਪਾਂ ਇਹ ਪ੍ਰਚਾਰ ਥੱਲੇ ਤੋਂ ਲੈ ਕੇ ਉੱਪਰ ਤੱਕ ਨਹੀਂ ਕਰਦੇ, ਇਮਾਨਦਾਰੀ ਲੈ ਕੇ ਆਉਂਦੇ, ਓਨਾ ਚਿਰ ਇਮਾਨਦਾਰੀ ਕੰਮ ਨਹੀਂ।
ਸਰ, ਜਿਹੜੇ ਪੰਥਕ ਲਹਿਰ ਦੇ ਇਸ ਟਾਈਮ ਆਪਣੇ ਨਾਲ ਜੁੜੇ ਹੋਏ ਆਗੂ ਨੇ, ਉਹ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਜਾਣਗੇ, ਇਹਦੀ ਕੋਈ ਸ਼ਿਓਰਟੀ?
ਇਹ ਇਹ ਹੈ ਹੀ ਸ਼੍ਰੋਮਣੀ ਅਕਾਲੀ ਦਲ। ਤੁਸੀਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਜਾਣ ਦੀ ਗੱਲ ਕਰਦੇ ਹੋ, ਹੈ ਹੀ ਸ਼੍ਰੋਮਣੀ ਅਕਾਲੀ ਦਲ। ਕੀ ਲਿਖਿਆ? ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਕਿ ਜਿਹੜੀਆਂ ਉਹਦੇ 'ਚ ਕਮੀਆਂ ਸੀ ਉਹ ਦੂਰ ਕਰਨੀਆਂ ਨੇ।
ਜੀ।
ਇੱਕੋ ਪਰਿਵਾਰ ਇਲੈਕਸ਼ਨ ਲੜੀ ਜਾਂਦਾ ਤੇ ਇੱਕੋ ਪਰਿਵਾਰ ਜ਼ਮੀਨਾਂ ਜਾਇਦਾਦ ਦੇ ਪਿੱਛੇ ਲੱਗੀ ਜਾਂਦਾ, ਇੱਕੋ ਪ- ਪਰਿਵਾਰ ਧਾਰਮਿਕ ਕੰਮਾਂ 'ਚ ਵੀ ਉਹੀ ਹੈ, ਇਹਦੇ 'ਚ ਅਕਾਲੀ ਦਲ 'ਚ ਵੀ ਉਹੀ ਹੈ, ਰਾਜਨੀਤੀ 'ਚ ਵੀ ਉਹੀ ਹੈ। ਕਿ ਇਹਨਾਂ ਨੂੰ ਜੋ ਜਿੰਨਾ ਉਹਦਾ ਹੱਕ ਬਣਦਾ ਹਰ ਬੰਦੇ ਨੂੰ, ਛੋਟੇ ਛੋਟੇ ਵਰਕਰ ਨੂੰ ਵੀ ਇੰਨਾ ਹੱਕ ਮਿਲਣਾ। ਆਪਾਂ ਹੇਠਲੇ ਨੂੰ ਚੁਣੀ ਜਾਂਦੇ ਹਾਂ, ਉੱਪਰਲਿਆਂ ਦੇ ਝੋਲੇ ਭਰੀ ਜਾਂਦੇ ਹਾਂ। ਤੁਸੀਂ ਦੇਖਿਆ ਨਹੀਂ ਕੈਬਨਿਟ ਦੇ ਵਿੱਚ ਕਿੰਨੇ ਮੰਤਰੀ ਸੀ ਪਰਿਵਾਰ ਦੇ? ਤੋ ਇਹ ਚੀਜ਼ਾਂ ਦੇਖਣ ਵਾਲੀ ਗੱਲ ਹੁੰਦੀ ਹੈ ਕਿ ਕਿਹਨੇ ਕੰਮ ਕੀਤਾ। ਆਪਾਂ ਤੋਲਣ ਲੱਗਦੇ ਹਾਂ ਕਿ ਫਲਾਣੇ ਕੋਲ ਇੰਨੇ ਕੁ ਪੈਸੇ ਨੇ, ਫਲਾਣੇ ਕੋਲ ਇੰਨੇ। ਅੱਜ ਦੇਖੀਏ ਜਿਹੜੇ ਪਰਿਵਾਰ 'ਚ ਤਲਵੰਡੀ ਸਾਹਿਬ ਸੀ, ਟੌਹੜਾ ਸਾਹਿਬ ਸੀ, ਬਰਨਾਲਾ ਸਾਹਿਬ ਸੀ, ਕੈਪਟਨ ਕਮਲਜੀਤ ਸੀ, ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਰਹੇ, ਅੱਜ ਉਹ ਕਿਹੜਾ ਸ਼੍ਰੋਮਣੀ ਅਕਾਲੀ ਦਲ ਹੈ? ਇੱਕ ਦੱਸ ਦਿਓ।
ਬਹੁਤ ਧੰਨਵਾਦ।